Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਹੈ ਜਿਵੇਂ ਕਿ ਇੰਡੀਅਨ ਆਰਮੀ ਦੇ ਵਿੱਚ ਜੋ ਅਗਨੀਵੀਰ ਦੀ ਭਰਤੀ ਆਈ ਹੋਈ ਸੀ ਤੇ ਹੁਣ ਜਿਨ੍ਹਾਂ ਨੇ ਵੀ ਹਜੇ ਤੱਕ ਉਹ ਪੋਸਟ ਨਹੀਂ ਅਪਲਾਈ ਕੀਤੀ ਜਾਂ ਜਿਨ੍ਹਾਂ ਦੀ ਅਪਲਾਈ ਕਰਨੀ ਰਹਿ ਗਈ ਸੀ, ਉਹਨਾਂ ਦੇ ਲਈ ਆਈ ਹੈ ਖੁਸ਼ਖਬਰੀ, ਕਿਉਂਕਿ ਇਸ ਦੀ ਹੋ ਚੁੱਕੀ ਹੈ ਲਾਸਟ ਡੇਟ ਐਕਸਟੈਂਡ, ਯਾਨੀ ਕਿ ਇਸ ਦੀ ਅਪਲਾਈ ਕਰਨ ਦੀ ਆਖਰੀ ਮਿਤੀ ਵੱਧ ਚੁੱਕੀ ਆ, ਜਿਸ ਨੂੰ ਕਿ 10ਵੀਂ, 12ਵੀਂ, ਆਈਟੀਆਈ ਪਾਸ ਅਪਲਾਈ ਕਰ ਸਕਦੇ ਨੇ। 250 ਰੁਪਇਆ ਇਸ ਦੀ ਫੀਸ ਸਾਰੇ ਕੈਂਡੀਡੇਟਸ ਲਈ। ਇਸ ਪੋਸਟ ਦੀ ਜੇਕਰ ਡੇਟਸ ਦੀ ਗੱਲ ਕਰੀਏ ਤਾਂ 12 ਮਾਰਚ ਤੋਂ ਇਹ ਫਾਰਮ ਅਪਲਾਈ ਸਟਾਰਟ ਸੀਗੇ ਤੇ ਹੁਣ ਇਸ ਦੀ ਜੋ ਲਾਸਟ ਡੇਟ ਆ, ਉਹ ਵਧਾ ਕੇ 25 ਅਪ੍ਰੈਲ 2025 ਤੱਕ ਕਰ ਦਿੱਤੀ ਗਈ ਆ ਤੇ ਇਸ ਦਾ ਜੋ ਐਗਜ਼ਾਮ ਆ, ਅੱਗੇ ਜੂਨ ਦੇ ਵਿੱਚ ਹੋਣਾਗਾ। ਤੇ ਇਸ ਵਿੱਚ ਜੋ ਏਜ ਲਿਮਿਟ ਰੱਖੀ ਗਈ ਹੈ ਵੱਖ-ਵੱਖ ਵੈਕੰਸੀ ਲਈ, ਜਿਵੇਂ ਕਿ ਜਨਰਲ ਡਿਊਟੀ 17.5 ਤੋਂ 21 ਸਾਲ, ਟੈਕਨੀਕਲ ਲਈ ਵੀ 17.5 ਤੋਂ 21 ਸਾਲ ਆ, ਕਲਰਕ, ਸਟੋਰ ਕੀਪਰ, ਟੈਕਨੀਕਲ ਤੇ ਟ੍ਰੇਡਮੈਨ 10ਵੀਂ ਪਾਸ, 8ਵੀਂ ਪਾਸ ਸਭ ਲਈ 17.5 ਤੋਂ ਲੈ ਕੇ 21 ਸਾਲ ਦੀ ਏਜ ਰੱਖੀ ਗਈ ਹੈ ਤੇ ਇਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ। ਤੇ ਜੇਕਰ ਇਸ ਵਿੱਚ ਪੇ ਸਕੇਲ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਫਸਟ ਈਅਰ ਆ, ਉਹ ਤੁਹਾਨੂੰ 30,000 ਰੁਪਏ ਸੈਲਰੀ ਮਿਲੂਗੀ ਤੇ ਸੈਕੰਡ ਈਅਰ 33,000 ਦੀ, ਥਰਡ ਈਅਰ 36,500 ਦੀ, ਫੋਰਥ ਈਅਰ 40,000 ਦੀ ਸੈਲਰੀ ਇਸ ਵਿੱਚ ਤੁਹਾਨੂੰ ਮਿਲੂਗੀ ਤੇ ਇਸ ਵਿੱਚ ਡਰੈਸ ਤੇ ਟਰੈਵਲ ਅਲਾਉਂਸ ਵੀ ਤੁਹਾਨੂੰ ਪੇਡ ਕੀਤੇ ਜਾਣਗੇ। ਅਗਨੀਵੀਰ ਜਿਹੜੇ ਕਿ ਅੰਡਰ ਐਨਰੋਲ ਹੁੰਦੇ ਨੇ ਇਸ ਸਕੀਮ ਅੰਡਰ, ਉਹਨਾਂ ਨੂੰ ਇੱਕ ਅਲੱਗ ਤੋਂ ਫਿਕਸਡ ਈਅਰਲੀ ਇਨਕਰੀਮੈਂਟ ਪੈਕੇਜ ਵੀ ਦਿੱਤਾ ਜਾਊਗਾ। ਇਸ ਵਿੱਚ ਜੋ ਫੇਜ਼ ਹੋਣਾ, ਇੱਕ ਆਨਲਾਈਨ ਐਂਟਰੈਂਸ ਐਗਜ਼ਾਮ ਹੋਣਾਗਾ, ਟਾਈਪਿੰਗ ਟੈਸਟ ਹੋਊਗਾ, ਫਿਜ਼ੀਕਲ ਫਿਟਨੈਸ ਟੈਸਟ ਹੋਊਗਾ ਤੇ ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਊਗਾ ਤੇ ਅਡੈਪਟੇਬਿਲਿਟੀ ਟੈਸਟ ਹੋਊਗਾ। ਸੋ ਇਹ ਸੀ ਇਸ ਵੈਕੰਸੀ ਦੀ ਪੂਰੀ ਡਿਟੇਲ। ਉਮੀਦ ਕਰਦੇ ਕਿ ਤੁਹਾਨੂੰ ਸਮਝ ਆ ਗਈ ਹੋਊਗੀ। ਜੇਕਰ ਤੁਹਾਨੂੰ ਫਿਰ ਵੀ ਕੁਝ ਕਲੀਅਰ ਨਹੀਂ ਹੋਇਆ ਤਾਂ ਤੁਸੀਂ ਇਹਨਾਂ ਦੇ ਅਫੀਸ਼ੀਅਲ ਵੈਬਸਾਈਟ ਤੇ ਆ ਕੇ ਚੈੱਕ ਕਰ ਸਕਦੇ ਹੋ। ਘਰ ਬੈਠੇ ਤੁਸੀਂ ਅੱਧੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਲੈਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਦੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ। ਧੰਨਵਾਦ।